ਮਨਜੋਗ ਡੀਜੀਪੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇਟ ਪਟਿਆਲਾ ਪੁਲਿਸ ਬੜੀ ਸ਼ਕਤੀ ਤੇ ਸਰਗਰਮੀ ਨਾਲ ਜਿਹੜੇ ਗੈਂਗਸਟਰ ਕਿਸਮ ਦੇ ਵਿਅਕਤੀ ਨੇ ਉਹਨਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਮਹਿੰਮ ਚਲਾਉਂਦੀ ਰਹੀ ਹੈ ਉਸੇ ਮਹਿੰਮ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਰਾਜਪੁਰਾ ਸ਼ਹਿਰ ਦੇ ਇੱਕ ਕਾਫੀ ਨਾਮੀ ਵਪਾਰੀ ਨੂੰ ਇੱਕ ਐਕਸਪੋਰਸ਼ਨ ਤੇ ਥ੍ਰੈਡ ਕਾਲ ਆਈ ਸੀ ਉਹਦੇ ਤੋਂ 50 ਲੱਖ ਰੁਪਏ ਦੀ ਫਰौती ਦੀ ਮੰਗ ਕੀਤੀ ਗਈ ਸੀ ਤੇ ਉਹਨੂੰ ਉਹਦੇ ਸਾਰੇ ਪਰਸਨਲ ਡਿਟੇਲ ਦੱਸਦੇ ਹੋਏ ਕਿ ਤੂੰ ਇੱਥੇ ਰਹਿਣਾ ਹੈ ਇੱਥੇ ਤੇਰਾ ਸ਼ੋਰੂਮ ਹੈ ਤੇ ਤੇਰੀ ਦੁਕਾਨ ਹੈ ਤੇਰੇ ਬੱਚੇ ਇੱਥੇ ਪੜ੍ਹਦੇ ਮਤਲਬ ਪੂਰੀ ਉਹਦੀ ਰੇਕੀ ਕਰਕੇ ਉਹਨੂੰ ਇਹ ਕਾਲ ਕੀਤੀ ਗਈ ਸੀ ਤੇ ਉਹ ਨਾਮੀ ਵਪਾਰੀ ਉਹਦਾ ਅਸੀਂ ਨਾਮ ਗੁਪਤ ਰੱਖਣਾ ਚਾਹਾਂਗੇ ਸਿਕਿਉਰਿਟੀ ਪਰਪਸ ਲਈ ਤੇ ਉਹਨੂੰ ਬੜਾ ਉਹਦੇ ਨਾਲ دہشت ਜਿਹਾ ਸਾਰਾ ਪਰਿਵਾਰ ਆ ਗਿਆ ਸੀ ਇਹ ਕਾਲ ਬੇਸਿਕਲੀ 골ਡੀ ਬਰਾਡ ਦੇ ਬੇहद ਨਜ਼ਦੀਕੀ 골ਡੀ ਰਾਜਪੁਰਾ 골ਡੀ ਢਿੱਲੋਂ ਜਿਹੜਾ ਰਾਜਪੁਰਾ ਬੇਸ ਗੈਂਗਸਟਰ ਆ ਉਹਨੇ ਕਾਲ ਕੀਤੀ ਸੀ ਤੇ ਪਿਛਲੇ ਸਾਲ ਵੀ ਤੇ ਇਸ ਸਾਲ ਵੀ ਅਸੀਂ 골ਡੀ ਢਿੱਲੋਂ ਗੈਂਗ ਜਿਹੜਾ 골ਡੀ ਬਰਾਡ ਨਾਲ ਸੰਬੰਧਿਤ ਹੈਗਾ ਉਹਦੇ ਕਾਫੀ ਅਸੀਂ ਗੁਰਗੇ ਗ੍ਰਫਤਾਰ ਕੀਤੇ ਸੀ ਤੇ ਵੱਡੀ ਮਾਤਰਾ ਚੋਂ ਉਹਨਾਂ ਤੋਂ ਅਸਲਾ ਬਰੋਧ ਵੀ ਰਿਕਵਰ ਕੀਤਾ ਸੀ ਇਸ ਵਾਰ ਦਾ ਨੂੰ ਜਦੋਂ 50 ਲੱਖ ਦੀ ਫਰौती ਦੀ ਮੰਗਾਈ ਤੇ ਉਹ ਆਪਣੇ ਸਗੇ ਸੰਬੰਧੀਆਂ ਨਾਲ ਕੁਦਰਤੀ ਹੁੰਦਾ ਕਿ ਵਪਾਰੀ ਗੱਲ ਜਰੂਰ ਕਰਦਾ ਹੈ ਤੇ ਸਾਰੀ ਜਿਹੜੀ ਬਿਜ਼ਨਸ ਕਮਿਊਨਿਟੀ ਹੈ ਉਹਦੇ ਚ ਬੜਾ ਸਹਿਮ ਦਾ ਮਾਹੌਲ ਸੀਗਾ ਪਰ ਐਸਪੀ ਡੀ yogesh ਸ਼ਰਮਾ ਐਸਪੀ ਸਿਟੀ ਸਰਫਰਾਜ਼ ਆलम ਡੀਐਸਪੀ ਡੀ ਅਫਤਾਰ ਸਿੰਘ ਇਨਚਾਰਜ ਸਪੈਸ਼ਲ ਸੈਂਟਰ ਰਾਜਪੂਰਾ ਇੰਸਪੈਕਟਰ ਹੈਰੀ ਐਸਐਚਓ ਸਿਟੀ ਰਾਜਪੂਰਾ ਇਹ ਪੰਜ ਟੀਮਾਂ ਅਸੀਂ ਬਣਾ ਕੇ ਇਸ ਵਾਰ ਦਾ ਬੜੇ ਟੈਕਨੀਕਲੀ ਕਿਉਂਕਿ ਨੰਬਰ ਵੀ ਬਾਹਰ ਦਾ ਸੀਗਾ ਪ੍ਰੌਕਸੀ ਨੰਬਰ ਸੀਗਾ ਉਹਨੂੰ ਟ੍ਰੇਸ ਕਰਨਾ ਉਹਨੂੰ ਡਿਟੈਕਟ ਕਰਨਾ ਬੜਾ ਇੱਕ ਟੈਕਨੀਕਲੀ ਔਖਾ ਕੰਮ ਹੁੰਦਾ ਹੈ ਪਰ ਉਸ ਨੰਬਰ ਨੂੰ ਟ੍ਰੇਸ ਕਰਕੇ ਤੇ ਇਸ ਵਾਰ ਦਾ ਨੂੰ ਅੰਜਾਮ ਦੇਣ ਵਾਲੇ ਜਿਹੜੇ ਤਿੰਨ ਦੋਸ਼ੀ ਨੇ ਉਹ ਅਸੀਂ ਅਰੈਸਟ ਕਰ ਲਈ ਉਹਨਾਂ ਚੋਂ ਇੱਕ ਜਤਨਦਰਾ ਹੈਗਾ ਇੱਕ ਨਵਜੋਤ ਲਾਡੀ ਮੀਨਪੁਰ ਪਿੰਡ ਦਾ ਤੇ ਤੀਜਾ ਰਾਹੁਲ ਰਾਜਪੁਰੇ ਏਰੀਏ ਦਾ ਇਹ ਤਿੰਨ ਬੰਦਿਆਂ ਨੇ 골ਡੀ ਢਿੱਲੋਂ ਜਿਹੜਾ ਯੂਐਸਏ ਬੇਸਡ ਗੈਂਗਸਟਰ ਆ ਉਹਦੇ ਨਾਲ ਰਲ ਕੇ ਉਹਦੇ ਤੋਂ 50 ਲੱਖ ਦੀ ਫਰौती ਦੀ ਕਾਲ ਕਰਾਈ ਸੀ ਤੇ ਇਸ ਵਾਰ ਦਾ ਨੂੰ ਪ੍ਰੈਸ ਕਰਨ ਦੇ ਨਾਲ ਹੀ ਇੱਕ ਤੇ ਮਹਾਰਾਣੀ ਕਮਿਊਨਿਟੀ 'ਚ ਬੜਾ ਵਧੀਆ ਮੈਸੇਜ ਗਿਆ ਤੇ ਦੂਜਾ ਗੈਂਗਸਟਰ ਅੰਸਰਾਂ ਨੂੰ ਬੜਾ ਸਖਤ ਮੈਸੇਜ ਗਿਆ ਆ ਕਿ ਜੇਕਰ ਉਹ ਸੋਚਦੇ ਆ ਕਿ ਪਟਿਆਲਾ ਜ਼ਿਲ੍ਹੇ 'ਚ ਕੋਈ ਇਹੋ ਜਿਹੀ ਐਕਸਟਰਸ਼ਨ ਦੀ ਜਾਂ ਫਰौती ਦੀ ਕਾਲ ਕਰਕੇ ਫਰौती ਵਸੂਲਣ 'ਚ ਕਾਮਯਾਬ ਹੋ ਜਾਣਗੇ ਤੇ ਉਹਦੀ ਕੋਈ ਗੁੰਜਾਇਸ਼ ਨਹੀਂ ਹੈਗੀ ਐਕਸਪੋਰਸ਼ਨ ਕਾਲਾਂ ਪਿੱਛੇ ਪਟਿਆਲਾ ਪੁਲਿਸ ਦਾ ਜ਼ੀਰੋ ਟੋਲਰੈਂਸ ਫੈਂਡ ਹੈਗਾ ਹੈ ਕੋਈ ਵੀ ਐਕਸਪੋਰਸ਼ਨ ਕਾਲ ਆਊਗੀ ਅਸੀਂ ਉਹਨੂੰ ਟੈਕਨੀਕਲੀ ਟਰੇਸ ਵੀ ਕਰਾਂਗੇ ਉਦੋਂ ਦੇ ਦੋਸ਼ੀ ਵੀ ਅਰੈਸਟ ਕਰਾਂਗੇ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਐਕਸਪੋਰਸ਼ਨ ਕਾਲਾਂ ਨੂੰ ਅੰਜਾਮ ਦੇਣ ਵਾਲੇ ਦੋਸ਼ੀ ਅਤੇ ਗੈਂਗਸਟਰ ਹੈਗੇ ਆ ਉਹਨਾਂ ਦੇ ਖਿਲਾਫ ਪਹਿਲਾਂ ਵੀ ਕੀਤੀ ਗਈ ਤੇ ਅੱਗੇ ਵੀ ਕੀਤੀ ਜਾਊਗੀ ਇਹਨਾਂ ਦੋਸ਼ੀਆਂ ਤੋਂ ਜਿਹੜਾ ਨਵਜੋਤ ਸਿੰਘ ਲਾਂਢੀ ਆ ਉਹਦੇ ਤੇ ਪਹਿਲਾਂ ਵੀ ਐਨਡੀਪੀਐਸ ਦੇ ਤੇ ਰਾਤਾ ਕਤਲ ਵਗੈਰਾ ਦੇ سنگੀਨ ਧਰਾਮਾ ਦੇ ਮਕਦਮੇ ਦਰਜ ਨੇ ਤੇ ਅਸੀਂ ਹੋਰ ਵੀ ਜਿਹੜਾ ਅੱਗੇ ਇਹਨੂੰ ਐਕਸਪਲੋਰ ਕਰ ਰਹੇ ਹਾਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਗੋਲਡੀ ਢਿੱਲੋ ਗੈਂਗ ਨਾਲ ਸੰਬੰਧਿਤ ਹੋਰ ਵੀ ਕਿਹੜੇ ਗੁਰਗੇ ਆ ਜਿਹੜੇ ਇਸ ਏਰੀਆ ਚ ਆਪਰੇਟ ਕਰ ਰਹੇ ਤਾਂ ਕਿ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾ ਸਕੇ